ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਕਿਸਾਨ ਭਰਾਵਾਂ ਦੇ ਪਸ਼ੂ ਠੀਕ ਠਾਕ ਹੋਣਗੇ। ਅੱਜ ਆਪਾਂ Sidhu Dairy Farm Kalala ਤੋਂ ਵੀਡੀਓ ਲੈ ਕੇ ਆਏ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਲਾਸਟ ਤੱਕ ਵੀਡੀਓ ਨੂੰ ਦੇਖਿਓ, ਤੁਹਾਨੂੰ ਵੀਹ ਲੀਟਰ ਤੋਂ ਲੈ ਕੇ ਚਾਲੀ ਲੀਟਰ ਤੱਕ ਦੀਆਂ ਵਹਿੜਾਂ ਦਿਖਾਉਣੀਆਂ ਨੇ। ਲਾਸਟ ਤੱਕ ਵੀਡੀਓ ਦੇ ਬਣੇ ਰਹੋ, ਸੂਏ ਵੇ ਨਗ ਵੀ ਦਿਖਾਵਾਂਗੇ। ਸੋ ਬਹੁਤ ਭਰਾਵਾਂ ਦਾ ਫੋਨ ਆਉਂਦਾ ਸੀ ਵੀ ਆਪਾਂ ਚੰਗੀਆਂ ਫਾਰਮ ਵਾਲੀਆਂ ਵੱਛੀਆਂ ਲੈਣੀਆਂ ਨੇ, ਤਾਂ ਉਹਨਾਂ ਭਰਾਵਾਂ ਦਾ ਵੀਡੀਓ ਦੇਖਣ ਲਈ ਜ਼ਰੂਰ ਧੰਨਵਾਦ। ਲਾਸਟ ਤੱਕ ਵੀਡੀਓ ਦੇਖਿਓ ਤੁਸੀਂ, ਕਿਉਂਕਿ ਆਪਣੇ ਫਾਰਮ ਤੇ ਨਵਾਂ ਲੋਟ ਆ ਗਿਆ ਜਿਹਦੇ ਵਿੱਚ ਵੀਹ ਤੋਂ ਪਲੱਸ ਗਾਵਾਂ ਨੇ। ਮਿਲਕ ਕਪੈਸਿਟੀ ਜਿਹੜੀ ਵੀਹ ਲੀਟਰ ਤੋਂ ਲੈ ਕੇ ਚਾਲੀ ਪੰਤਾਲੀ ਲੀਟਰ ਤੱਕ ਦੀ ਰਹੂਗੀ। ਸੋ ਇੱਕ ਤਾਜ਼ੀ ਸੂਈ ਵੱਛੀ ਤੁਹਾਨੂੰ ਆਪਾਂ ਦਿਖਾਵਾਂਗੇ ਗਿਰਲੈਂਡੋ ਦੇ ਵਿੱਚ। ਸਾਹਮਣੇ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਧਾਰਾਂ ਮਾਰ ਕੇ ਦਿਖਾਵਾਂਗੇ। ਜੇਰ ਇਹਦੀ ਆ ਪਈ ਆ। ਸੋ ਲਾਸਟ ਤੱਕ ਵੀਡੀਓ ਬਣੇ ਰਹੋ, ਕੱਲਾ ਕੱਲਾ ਨਗ ਆਪਾਂ ਦਿਖਾਵਾਂਗੇ। ਇਹ ਵੱਛੀ ਸੂਈ ਆ, ਸੁਬਾਹ ਸੂਈ ਸੀਗੀ, ਜੇਰ ਵਗੈਰਾ ਪੈ ਚੁੱਕੀ ਆ, ਠੰਡੀ ਸੀਲ ਗਰਲੈਂਡੋ ਦੇ ਵਿੱਚ ਆ ਗਈ, ਚੰਗਾ ਦੁੱਧ ਪਾਇਆ ਹੋਇਆ। ਲਾਸਟ ਤੇ ਇਹਨੂੰ ਦਿਖਾਵਾਂਗੇ। ਸੋ ਇਧਰਲੇ ਲੋਟ ਦੇ ਵਿੱਚ ਲਾਸਟ ਤੇ ਆਪਾਂ ਪੰਜਾਬ ਵਾਲੀ ਜਰਸੀ ਦਿਖਾਵਾਂਗੇ। ਸੋ ਲਾਸਟ ਤੱਕ ਜਰੂਰ ਵੀਡੀਓ ਦੇਖਿਓ। ਇੱਕ ਨੰਬਰ ਤੋਂ ਆਪਾਂ ਸਟਾਰਟ ਕਰਦੇ ਹਾਂ, ਕੱਲੇ ਕੱਲੇ ਨਗ ਦੀ ਡਿਟੇਲ ਦਿੰਨੇ ਆ, ਕੁਝ ਕੁ ਨਗ ਆਪਾਂ ਤੋੜ ਕੇ ਵੀ ਦਿਖਾਵਾਂਗੇ। ਬਾਕੀ ਵੀਡੀਓ ਦੇ ਇੱਕ ਹਿੰਟ ਹੁੰਦਾ, ਜਦ ਮਰਜ਼ੀ ਆਪਣੇ ਫਾਰਮ ਤੇ ਆ ਕੇ ਤੁਸੀਂ ਪਸ਼ੂ ਖਰੀਦ ਸਕਦੇ ਆ। ਵੀਹ ਤੋਂ ਪਲੱਸ ਗਾਵਾਂ ਮਿਲਣਗੀਆਂ ਬਰੀਡ ਦੇ ਵਿੱਚ, jersey, jersey cross, H F. ਹੁਣ ਇੱਕ ਨੰਬਰ ਤੋਂ ਆਪਾਂ ਸਟਾਰਟਿੰਗ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿੰਨੀਆਂ ਗਾਵਾਂ ਨੇ ਜੀ ਆਪ?
ਸਾਰੇ ਵੀਰਾਂ ਦਾ ਧੰਨਵਾਦ ਜੋ Sidhu Dairy Farm ਨੂੰ ਪਿਆਰ ਦਿੰਦੇ ਆ। ਪਹਿਲਾਂ ਵੀ ਜਰਸੀ ਗਾਵਾਂ ਦਾ ਬਹੁਤ ਪਿਆਰ ਦਿੱਤਾ ਵੀਰਾਂ ਨੇ, ਉਹਨਾਂ ਦੀ ਵੇਖ ਗਈਆਂ ਸਾਰੀਆਂ।
ਠੀਕ ਹੈ ਜੀ।
ਹਾਂਜੀ, ਅੱਜ ਐਚ ਐਫ ਵਹਿੜਾਂ ਨੇ ਜ਼ਿਆਦੇ, ਮੰਨ ਲਓ ਵੀਹ ਕਿਲੋ ਤੋਂ ਲੈ ਕੇ ਚਾਲੀ ਕਿਲੋ ਤੱਕ ਨੇ।
ਅੱਜ ਆਪਣੇ ਫਾਰਮ ਤੇ ਮੰਨ ਕੇ ਚੱਲੋ ਵੀ, ਠੀਕ ਹੈ ਜੀ, ਠੀਕ ਹੈ ਜੀ। ਸੋ ਪਹਿਲਾਂ ਆਪਾਂ ਜਰਸੀ ਦਾ ਲੋਟ ਪਾਇਆ ਸੀ, ਇਦੋਂ ਜਰਸੀ ਵੀ ਆਪਣੇ ਟੌਪ ਕੁਆਲਿਟੀ ਮਿਲ ਜਾਂਦੀਆਂ ਨੇ। ਚੰਗੀ ਜਰਸੀ ਇੱਕ ਲਾਸਟ ਤੇ ਦਿਖਾਵਾਂਗੇ, ਬਾਕੀ ਐਚ ਐਫ ਦੀ ਸਟਾਰਟਿੰਗ ਕਰਦੇ ਹਾਂ। ਇੱਕ ਨੰਬਰ ਵਾਲੀ ਦੀ ਡਿਟੇਲ ਦਿਓ ਜੀ। ਹਾਂਜੀ ਵੀਰੇ, ਇੱਕ ਨੰਬਰ ਵਾਲੀ ਵੱਛੀ ਡਿਟੇਲ ਦਿਓ।
ਇਹ ਦੂਜਾ ਸੂਆ ਸੂਈ ਆ, ਪਹਿਲੇ ਸੂਏ ਨੂੰ ਪੈਂਤੀ ਕਿਲੋ ਦੁੱਧ ਦਿੱਤਾਗਾ, ਇਸ ਵਾਰ ਚਾਲੀ ਕਿਲੋ ਦੀ ਉਮੀਦ ਕਰ ਸਕਦੇ ਆ ਆਪਾਂ।
ਠੀਕ ਠੀਕ ਹੈ ਜੀ,
ਬੱਸੀ ਦਿੱਤੀ ਆ, ਸੈਕਸਲ ਸੀਮਨ ਲੱਗਿਆ ਹੋਇਆ ਸੀ ਇਹਨੂੰ, ਬਹੁਤ ਚੰਗੀ।
ਠੀਕ ਹੈ ਜੀ,
ਪਰ ਇਹਦੀ ਕੱਲ ਵੀਡੀਓ ਪਾਈ ਸੀ, ਬੈੜ ਵੇਚ ਗਈ, ਇਹ ਵੇਚ ਚੁੱਕੀ ਆ। ਇਹ ਵੀਰ ਕੱਲ ਨੂੰ ਲੈ ਕੇ ਜਾਣਗੇ, ਵੇਚ ਗਈ ਇਹ ਬੈੜ।
ਠੀਕ ਹੈ ਜੀ, ਠੀਕ ਆ, ਠੀਕ ਹੈ, ਠੀਕ ਹੈ ਜੀ। ਸੋ ਇੱਕ ਨੰਬਰ ਵਾਲੀ ਦੇ ਮਗਰ ਵੱਛੀ ਸੀਗੀ, ਚੰਗੀ ਮਿਲਕ ਕਪੈਸਿਟੀ ਆ, ਚੰਗਾ ਰਿਕਾਰਡ ਸੀਗਾ, ਇਹ ਸੇਲ ਹੋ ਚੁੱਕੀ ਆ। ਇਹਦੀ ਸਿੰਗਲ ਵੀਡੀਓ ਅਪਲੋਡ ਕਰੀ ਸੀ। ਦੋ ਨੰਬਰ ਵਾਲੀ ਦੀ ਡਿਟੇਲ ਦਿਓ ਜੀ।
ਇਹ ਬੈੜ ਵੀ ਦੂਜੇ ਸੂਏ ਸੂੰਦੀ ਆ, ਕਹਿਣ ਨੂੰ ਤਾਂ ਆਪਾਂ ਪਹਿਲੇ ਸੂਏ ਵੀ ਕਹਿ ਸਕਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਪਲੂਨ ਨੇ ਤੀਹ ਪਲੱਸ ਦੁੱਧ ਪਾਇਆ ਨੇ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ, ਹਜੇ ਲੈ ਜੂਗੀ ਹਫਤਾ ਦਸ ਦਿਨ।
ਕਿੰਨੇ ਕੁ ਦਿਨ ਬਾਕੀ ਆ ਸੂਣ ਜੀ? ਠੀਕ ਹੈ ਜੀ।
ਹਾਂਜੀ ਹਾਂ, ਤੋਰ ਪੁੱਤ ਓਏ।
ਸੋ ਤੋੜ ਕੇ ਦਿਖਾਓ ਇਹਨੂੰ।
ਸੋ ਦੇਖ ਸਕਦੇ ਹੋ ਕਿਸਾਨ ਵੀਰੋ, ਕੱਲਾ ਕੱਲਾ ਨਿਖੜਵਾ ਥਣ, ਜਿਹਨੂੰ ਆਪਾਂ ਕੰਪੈਕਟ ਆਰਡਰ ਕਹਿੰਦੇ, ਫੁੱਲ ਬਰੀਡ ਦੇ ਵਿੱਚ ਵੱਛੀ ਆ। ਰਿਕਾਰਡ ਮਿਲ ਜੂ ਇਹਦਾ ਸਾਰਾ ਵੀਰੇ?
ਹਾਂਜੀ ਹਾਂਜੀ, ਰਿਕਾਰਡ ਓਕੇ ਹੈ ਵੀਰੇ ਸਾਰਾ।
ਸੋ ਸਾਰਾ ਰਿਕਾਰਡ ਇਹਦਾ ਵੱਛੀ ਦਾ ਮਿਲ ਜਾਣਾਗਾ।
ਕਹਿਣ ਨੂੰ ਤਾਂ ਆਪਾਂ ਪਹਿਲਣ ਕਹਿ ਦਿੰਦੇ, ਪਰ ਦੂਜੇ ਸੂਏ ਆ ਜੀ।
ਠੀਕ ਆ, ਦੂਜਾ ਸੂਆ ਬੱਸੀ ਸੂਰੀ ਆ। ਕਿੰਨੇ ਕੁ ਦਿਨ ਬਾਕੀ ਆ ਵੀਰੇ?
ਇਹ ਲੈ ਜੂ ਹਫ਼ਤੇ ਤੋਂ ਦਸ ਦਿਨਾਂ ਦਾ।
ਸੋ ਦੇਖੋ ਬੱਸੀ ਦੀ ਬਰੀਡ ਚੈੱਕ ਕਰਿਓ ਤੇ ਹਾਈਟ ਤੇ ਲੈਂਥ ਚੈੱਕ ਕਰਿਓ, ਇੱਥੋਂ ਚੈੱਕ ਕਰਿਓ ਬੱਸੀ ਨੂੰ। ਕੰਪੈਕਟ ਆਰਡਰ ਜਿਹਨੂੰ ਆਪਾਂ ਕਹਿੰਦੇ ਆ, ਬੰਦ ਲੇਵੇ ਦੀ ਤੇ ਫੁੱਲ ਬਰੀਡ ਦੇ ਵਿੱਚ ਬੱਸੀ ਆ ਗਈ। ਰਿਕਾਰਡ ਬੱਸੀ ਦਾ ਸਾਰਾ ਮਿਲ ਜਾਣਾਗਾ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਇਹਦੇ ਲੱਗਿਆ ਹੋਇਆਗਾ। ਇੱਥੋਂ ਚੈੱਕ ਕਰੋ ਤੁਸੀਂ, ਇੱਥੋਂ ਚੈੱਕ ਕਰੋ ਇਹਦੀ ਬਰੀਡ ਤੇ ਬਿਊਟੀ, ਜਿਵੇਂ ਆਪਾਂ ਕਹਿੰਦੇ ਕੰਪੀਟੀਸ਼ਨ ਲੈਵਲ ਦੀ ਬੱਸੀ ਆ। ਲੈ ਚੱਲ ਪੁੱਤ, ਹਾਈਟ ਲੈਂਥ ਇੱਥੋਂ ਚੈੱਕ ਕਰ ਸਕਦੇ ਹੋ, ਲੰਬੀ ਲੰਜੀ ਬਰੀਡ ਦੇ ਵਿੱਚ ਹਵਾਨਾ। ਸੋ ਦੇਖੋ ਬੋਦੀ ਬਾਦੀ ਦੇਖੋ ਬੱਛੀ ਦੀ, ਖੜਨੀ ਖੁੜਨੀ ਇੱਥੇ ਖੜਾ ਲਈ ਗਾਹਾਂ ਜਾ ਕੇ। ਸੋ ਦੇਖੋ ਇੱਥੇ ਖੜਾ ਲਾ ਇੱਕ ਵਾਰੀ, ਇੱਥੋਂ ਦਿਖਾ ਦੇਣ ਦੇ। ਸੋ ਬਹੁਤ ਵੀਰ ਆਪਾਂ ਨੂੰ ਫੋਨ ਲਾਉਂਦੇ ਸੀ ਵੀ ਆਪਾਂ ਨੂੰ ਚੰਗੇ ਫਾਰਮ ਵਾਲੀਆਂ ਬੱਚੀਆਂ ਚਾਹੀਦੀਆਂ, ਤਾਂ ਇੱਥੋਂ ਚੈੱਕ ਕਰਿਓ ਪ੍ਰਿੰਟ ਤੇ ਬੱਛੀ ਦਾ ਲੈਗ ਸਕੋਰ ਵਗੈਰਾ ਚੈੱਕ ਕਰਿਓ ਤੇ ਹਾਈਟ ਲੈਂਥ ਤੇ ਖੜਨੀ ਖੁੜਨੀ ਦੇਖੋ ਬੱਛੀ ਦੀ। ਲੈ ਚੱਲ ਪੁੱਤ, ਲੈ ਚੱਲ ਅੰਦਰ। ਸੋ ਫੁੱਲ ਹਾਈਟ ਲੈਂਥ ਦੇ ਵਿੱਚ ਬੱਸੀ ਆ ਗਈ ਦੋ ਨੰਬਰ ਤੇ। ਦੁੱਧ ਦੀ ਕਪੈਸਿਟੀ ਕੀ ਰਹੂਗੀ ਵੀਰੇ ਦੀ?
ਹੁਣ ਪੈਂਤੀ ਕਿਲੋ ਚਾਲੀ ਕਿਲੋ ਦੁੱਧ ਚਾਹੀਦਾ, ਤੀਹ ਕਿਲੋ ਪਲੂਣ ਨੇ ਦੁੱਧ ਪਾਇਆ ਨੇ।
ਠੀਕ ਹੈ ਜੀ, ਤੀਹ ਤੋਂ ਪਲੱਸ ਬਲੂਨ ਨੇ ਪਾਇਆ।
ਹਾਂਜੀ ਹਾਂਜੀ
ਠੀਕ ਹੈ, ਬਾਕੀ ਹਜੇ ਦਿਨ ਲਊ ਕੁਝ ਕੁ।
ਹਾਂਜੀ।
ਠੀਕ ਆ, ਅੱਗੇ ਦੋ ਤਿੰਨ ਨੰਬਰ ਤੇ ਬੱਛੀ ਆ ਗਈ ਜੀ।
ਇਹ ਵੀ ਬਸ
ਸੋ ਤਿੰਨ ਨੰਬਰ ਵਾਲੀ ਦੀ ਡਿਟੇਲ ਦਿਓ ਜੀ।
ਇਹਨੇ ਪੈਂਤੀ ਛੱਤੀ ਕਿਲੋ, ਮਾਲਕ ਤਾਂ ਚਾਲੀ ਕਿਲੋ ਦੁੱਧ ਦੱਸਦਾ ਪਹਿਲਣ ਦਾ।
ਠੀਕ ਹੈ ਜੀ,
ਚਾਹੇ ਆਪਾਂ ਵੀਰ ਕਿਸਾਨ ਵੀਰ ਚਾਲੀ ਕਿਲੋ ਦਾ ਸਵਾਦ ਮੰਨ ਲੈਣ, ਬਾਕੀ ਬਰੀਡ ਦੱਸੂਗੀ।
ਠੀਕ ਹੈ ਜੀ,
ਬਹੁਤ ਵੱਡੀ ਵਹਿੜ ਆ, ਬਹੁਤ ਠੰਡੀ ਸੀ।
ਠੀਕ ਹੈ ਜੀ। ਹਜੇ ਦਿਨ ਕਿੰਨੇ ਕੁ ਰਹਿੰਦੀ ਆ ਸੂਣ ਨੂੰ ਜੀ?
ਸੂਣ ਨੂੰ ਲੈ ਜਾਣੇ ਨੇ ਪੰਦਰਾਂ ਦਿਨ ਘੱਟੋ ਘੱਟ ਜੀ।
ਠੀਕ ਹੈ ਜੀ, ਤੋਰ ਪੁੱਤ ਤੋਰ।
ਹਾਂਜੀ, ਆਹ ਤੋਰੀ ਪੁੱਤ।
ਹਾਂਜੀ,
ਬਾਕੀ ਕਿਸੇ ਵੀਰ ਨੇ ਇਹੋ ਜਿਹੀਆਂ ਚੰਗੀਆਂ ਵੱਛੀਆਂ ਵੇਚਣੀਆਂ ਵੀ ਹੁਣ ਸਾਡੇ ਨਾਲ ਕਨੈਕਟ ਕਰ ਸਕਦਾ, ਖਰੀਦਣ ਵਾਲਾ ਵੀ ਵੇਚਣ ਵਾਲਾ ਵੀ।
ਠੀਕ ਹੈ ਜੀ। ਸੋ ਠੀਕ ਹੈ, ਸੋ ਤਿੰਨ ਨੰਬਰ ਤੇ ਬੱਚੀ ਜਿਹੜੀ ਤੁਰਦੀ ਆ, ਤੁਸੀਂ ਬਰੀਡ ਚੈੱਕ ਕਰੋ, ਦਸ ਤੋਂ ਪੰਦਰਾਂ ਦਿਨ ਲੈਂਦੀ ਆ। ਦੁੱਧ ਪੈਂਤੀ ਪਲੱਸ ਦੱਸਦੇ ਆ ਮਾਲਕ, ਤੁਸੀਂ ਚਾਹੇ ਪੈਂਤੀ ਮੰਨ ਲਿਓ, ਚਾਲੀ ਮੰਨ ਲਿਓ, ਪਰ ਬਰੀਡ ਤੇ ਸਕਿਨ ਕੋਡ ਤੇ ਲੈਗ ਸਕੋਰ ਚੈੱਕ ਕਰਿਓ। ਬੱਚੀ ਬੋਦੇ ਬਾਦੇ ਵਾਲੀ ਆ, ਫੁੱਲ ਬਰੀਡ ਦੇ ਵਿੱਚ ਫੁੱਲ ਹਾਈਟ ਲੈਂਥ ਆ ਗਈ ਬੱਚੀ ਦੀ। ਦੇਖੋ ਬਿਊਟੀ, ਰੋਕ ਲਾ ਪੁੱਤ ਇੱਥੇ ਰੋਕ ਲਾ। ਸੋ ਬਿਊਟੀ ਪਲੱਸ ਬਰੀਡ, ਹਵਾਨਾ ਕੰਪੈਕਟ ਸਾਰਾ ਬੱਚੀ ਦਾ ਇਹਦਾ ਰਿਕਾਰਡ ਮਿਲ ਜੂ। ਤਿੰਨ ਨੰਬਰ ਤੇ ਆ ਗਈ, ਲੈ ਚੱਲ। ਤੁਸੀਂ ਚਾਹੇ ਚਾਲੀ ਮੰਨ ਲਿਓ, ਪੈਂਤੀ ਤੋਂ ਪਲੱਸ ਮਾਲਕ ਦੱਸਦੇ ਆ ਰਿਕਾਰਡ ਜਿਹੜਾ ਪਹਿਲੇ ਸੂਏ ਦਾ। ਦੰਦਾਂ ਦੇ ਵਿੱਚ ਬੱਸੀ ਆ, ਪਿੱਠ ਪੁੜਾ ਦੇਖੋ। ਸੋ ਇੱਥੋਂ ਦੇਖੋ ਤੁਸੀਂ ਇੱਕ ਵਾਰ, ਰੋਕ ਲਈ ਪੁੱਤ ਇੱਥੇ। ਸੋ ਇੱਥੋਂ ਫੇਸ ਕੁਆਲਿਟੀ ਇੱਕ ਵਾਰੀ ਫੇਰ ਦੇਖ ਸਕਦੇ ਹੋ ਤੁਸੀਂ, ਹਾਈਟ ਤੇ ਲੈਂਥ ਦਾ ਅੰਦਾਜ਼ਾ ਲਾ ਸਕਦੇ ਹੋ। ਆਪਣਾ ਨੂੰ ਮੰਨ ਲਾ ਦੂਰ ਕਰਨਾ ਪੈਂਦਾ ਕੈਮਰਾ, ਆਪਾਂ ਉਹ ਨਹੀਂ ਦਿਖਾਇਆ। ਲੈ ਚੱਲ ਪੁੱਤ ਕੁਰਲੀ ਦੇ। ਸੋ ਕਿਉਂਕਿ ਵੱਡੀ ਨੂੰ ਤਾਂ ਵੱਡੀ ਕਿਹਾ ਜਾਊਗਾ, ਤੁਸੀਂ ਕੋਲੇ ਆ ਕੇ ਦੇਖੋਗੇ ਉੱਨੀ ਤੋਂ ਇੱਕੀ ਨਿਕਲੂ। ਦੇਖੋ,
ਬਾਕੀ ਆਪਾਂ ਪਹਿਲਾਂ ਵੀ ਜਰਸੀਆਂ ਦੀ ਵੀਡੀਓ ਪਾਈ ਸੀ, ਜਿੱਡੀਆਂ ਹਰੇਕ ਬੰਦੇ ਨੇ ਇਹ ਕਿਹਾ ਵੀ ਜਿੱਡੀ ਵੀਡੀਓ 'ਚ ਦਿਖਾਉਂਦੇ ਓਡੀ ਹੋਈ ਗਾਂ ਹੁੰਦੀ ਆਪਣੀ। ਹਾਂ, ਇਹ ਨਹੀਂ ਹੁੰਦਾ ਵੀ ਥੱਲੇ ਕੈਮਰਾ ਕਰਕੇ ਦਿਖਾਤਾ।
ਠੀਕ ਹੈ ਵੀਰੇ, ਠੀਕ ਹੈ,
ਆਪਣਾ ਆਪ ਦਾ ਚੈਨਲ ਆ, ਆਪ ਦਾ ਹੀ ਫਾਰਮ।
ਠੀਕ ਹੈ ਜੀ। ਸੋ ਚਾਰ ਨੰਬਰ ਵਾਲੀ ਡਿਟੇਲ ਦਿਓ ਜੀ।
ਹਾਂਜੀ, ਚਾਰ ਨੰਬਰ ਵਾਲੀ ਦੱਸੋ ਜੀ।
ਇਹ ਹਜੇ ਪੰਦਰਾਂ ਦਿਨ ਦੀ ਕੱਚੀ ਹੈ ਜੀ।
ਠੀਕ ਆ।
ਦੁੱਧ ਇਹਨੇ ਵੀ ਤੀਹ ਪੈਂਤੀ ਕਿਲੋ ਪਹਿਲਾਂ ਨੇ ਪਾਇਆਗਾ।
ਠੀਕ ਹੈ ਜੀ।
ਹਜੇ ਬਹੁਤ ਜ਼ਿਆਦਾ ਕੱਚੀ ਪਈ ਹੈ, ਢਿੱਲਾਂ ਢੁੱਲਾਂ ਬਹੁਤ ਜ਼ਿਆਦਾ, ਵੱਡੀ ਬੁੱਢੀ ਬਹੁਤ ਜ਼ਿਆਦਾ ਆਹ ਖੋਲ।
ਠੀਕ ਹੈ ਜੀ, ਠੀਕ ਆ, ਠੀਕ ਆ। ਤੋ ਹਾਈਟ ਲੈਂਥ ਦੇਖੋ ਤੁਸੀਂ, ਅੰਦਾਜ਼ਾ ਇੱਥੋਂ ਲਾ ਸਕਦੇ ਹੋ, ਬਾਈ ਬੈੜਾਂ ਦੇ ਵਿਚਾਲੇ ਖੜਾ ਗਾ ਵੀ ਕਿੰਨੀ ਹਾਈਟ ਲੈਂਥ ਹੈ, ਇੱਥੋਂ ਅੰਦਾਜ਼ਾ ਲਾ ਸਕਦੇ ਆ ਵੀ ਫੁੱਲ ਹਾਈਟ ਲੈਂਥ ਵਿੱਚ ਆ ਗਈ। ਪੈਂਤੀ ਪਲੱਸ ਇਹਦਾ ਰਿਕਾਰਡ ਆ, ਹਜੇ ਕੱਚੀ ਇਹ ਪੰਦਰਾਂ ਤੋਂ ਵੀਹ ਦਿਨ ਦੀ ਆ। ਕਿ ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ ਫੁੱਲ ਮਾਨਤਾਨ ਕਰ ਦੋ ਜੀ?
ਹਾਂਜੀ ਹਾਂਜੀ ਹਾਂਜੀ, ਇੱਕੋ ਹੀ ਫਾਰਮ ਦੀਆਂ ਵੱਛੀਆਂ ਨੇ।
ਠੀਕ ਆ। ਸੋ ਇੱਕੋ ਫਾਰਮ ਚੋਂ ਦੋ ਚਾਰ ਨਗ ਲੈ ਵੇ ਨੇ, ਸੋ ਤੁਸੀਂ ਜੋੜਾ ਪਾਓਗੇ ਤਾਂ ਫੁੱਲ ਮਾਨਤਾਨ ਕੀਤਾ ਜਾਊਗਾ। ਇੱਥੋਂ ਚੈੱਕ ਕਰੋ ਹਾਈਟ ਤੇ ਲੈਂਥ, ਆਪਾਂ ਹਰ ਇੱਕ ਦੀ ਕਹਿ ਦਿੰਦੇ ਆ ਕਿਉਂਕਿ ਇੱਥੋਂ ਪਤਾ ਲੱਗਦਾ ਵੱਛੀ ਦੀ ਬਰੀਡ ਤੇ ਹਾਈਟ ਲੈਂਥ ਦਾ। ਐ ਛੋਟਾ ਛੋਟਾ ਕੰਨ ਆ। ਲੈ ਚਲੋ। ਸੋ ਲੰਬੀ ਲੰਜੀ ਦੇ ਸਕਦੇ ਹੋ ਤੁਸੀਂ। ਆਰਡਰ ਇਹਨੇ ਵੀ ਕੰਪੈਕਟ ਹੀ ਬਣਾਉਣਾ। ਇਹ ਥੋੜੀ ਮੰਨ ਕੇ ਚਲੋ ਬਾਕੀਆਂ ਨੂੰ ਪੰਜ ਸੱਤ ਦਿਨ ਜ਼ਿਆਦਾ ਕੱਚੀ ਆ। ਇਹ ਚਾਰ ਨੰਬਰ ਤੇ ਵੱਛੀ ਆ ਗਈ, ਇੱਥੇ ਰੋਕ ਲਈ ਪੁੱਤ ਇੱਕ ਵਾਰੀ। ਸੋ ਦੇਖੋ ਇੱਥੋਂ ਚੈੱਕ ਕਰੋ ਬਰੀਡ ਇੱਕ ਵਾਰੀ ਤੇ ਹਾਈਟ ਤੇ ਲੈਂਥ ਚੈੱਕ ਕਰੋ, ਲੰਬੀ ਚੈੱਕ ਕਰੋ। ਬਾਕੀ ਲੈਗ ਸਕੋਰ ਵਗੈਰਾ ਮਜ਼ਬੂਤ ਆ। ਜਿੰਨੀਆਂ ਵੀ ਗਾਵਾਂ ਦਿਖਾਈਆਂ, ਲੈ ਚੱਲ ਪੁੱਤ, ਜਿੰਨੀਆਂ ਵੀ ਗਾਵਾਂ ਦਿਖਾਈਆਂ ਨੇ ਤੁਹਾਨੂੰ, ਮੰਨ ਲਾ ਹੱਡਾਂ ਪੈਰਾਂ ਦੀਆਂ ਜਿਵੇਂ ਬਰੀਡ ਆ ਮਜ਼ਬੂਤ ਨੇ, ਚੰਗੀਆਂ ਚਾਰ ਚੂਰ ਖਾ ਕੇ ਪਲੀਆਂ ਹੋਈਆਂ ਫਾਰਮ ਦੀਆਂ ਵੱਛੀਆਂ। ਇਦਾਂ ਦਾ ਜਾਂ ਮੰਨ ਕੇ ਚੱਲੋ ਜਿਹੜਾ ਹਾਈਟ ਲੈਂਥ ਹੁੰਦੀ ਆ, ਬਾਡੀ weight ਵੀ ਚੰਗਾ ਮੇਨਟੇਨ ਕੀਤਾ ਹੋਇਆਗਾ, ਚੰਗੀ ਡਰਾਈ ਹੋਈ ਵੀ ਆ। ਮੇਨ ਗੱਲ ਇੱਥੋਂ ਪਤਾ ਲੱਗਦਾ।
ਗਾਵਾਂ ਦੀ ਵੇਣ ਚ ਦਿਖਾ ਦਿਓ ਸਾਰੀਆਂ ਗਾਵਾਂ ਦੀ ਵੇਣ ਚ।
ਬਾਕੀ ਦੇਖ ਸਕਦੇ ਹੋ ਸਾਰੀਆਂ ਗਾਵਾਂ ਦੀ ਮਿਲਕ ਵੇਨ ਦੇ ਸਕਦੇ ਹੋ ਕਿਵੇਂ ਉੱਭਰੀਆਂ ਹੋਈਆਂ ਨੇ ਮਿਲਕ ਵੇਨਾਂ। ਇਹ ਦੇ ਸਕਦੇ ਹੋ, ਇਹਦੀ ਗਾਂ ਦੀ ਮਿਲਕ ਵੇਨ ਦੇ ਸਕਦੇ ਹੋ, ਠੀਕ ਆ। ਬਾਕੀ ਇਹ ਵੱਛੀ ਦੀ ਦੇ ਸਕਦੇ ਹੋ, ਠੀਕ ਆ। ਤੇ ਇਹਦੀ ਵੀ ਤੁਹਾਨੂੰ ਇੱਕ ਵਾਰੀ ਮਿਲਕ ਵੇਨ ਦਿਖਾ ਦਿੰਨੇ ਆ, ਕਿਉਂਕਿ ਇਦਾਂ ਦੇ ਨਗਮੇ ਜਿਹੜੇ ਆ ਬਹੁਤ ਘੁੰਮ ਫਿਰ ਕੇ ਮਿਲਦੇ ਆ। ਦੇਖੋ ਐ ਮਨ ਕਰਦਾ ਕੈਮਰਾ ਹਟਾਉਣ ਨੂੰ ਜੀ ਨਹੀਂ ਕਰਦਾ ਵੱਛੀ ਤੋਂ, ਕਿਉਂਕਿ ਅੱਗੇ ਪਿੱਛੇ ਦਾ ਹਵਾਨਾ ਇਹਨਾਂ ਦਾ, ਚੰਗੀ ਬਰੀਡ ਆ, ਸੁਧਰੀ ਹੋਈ ਬਰੀਡ ਆ, ਜਿਹਨੂੰ ਮੰਨ ਕੇ ਚੱਲੋ ਵੀ ਪੰਜ ਸੱਤ ਸਾਲ ਬਰੀਡ ਤੇ ਕੰਮ ਕਰਦੇ ਨੂੰ ਹੋ ਗਏ, ਉਹ ਫਾਰਮ ਚੋਂ ਵੱਛੀਆਂ ਆਈਆਂ ਹੋਈਆਂ ਨੇ। ਦੇਖ ਸਕਦੇ ਹੋ ਤੁਸੀਂ ਕੰਪੈਕਟ ਆਰਡਰ ਟੌਪ ਦੇ ਨਗੀਨੇ ਨੇ। ਅੱਗੇ ਦਿਖਾਓ ਜੀ, ਪੰਜ ਨੰਬਰ ਦੀ ਡਿਟੇਲ ਦਿਓ।
ਇਹਨੇ ਵੀ ਪਹਿਲਾਂ ਨੇ ਪੈਂਤੀ ਪਲੱਸ ਦੁੱਧ ਪਾਇਆ ਗਾ।
ਠੀਕ ਹੈ ਜੀ,
ਹਾਂਜੀ ਹਾਂਜੀ, ਹੁਣ ਦੂਜੇ ਸੂਏ ਸੂੰਦੀ ਆ। ਇਹ ਵੀ ਪੰਦਰਾਂ ਦਿਨ ਦੀ ਕੱਚੀ ਆ ਬੈੜ, ਬਹੁਤ ਚੰਗੀ ਸਮੀ ਪਲੀ ਆ, ਬਹੁਤ ਡਰਾਈ ਡਰੂਈ ਕਰੀ ਵੀ ਆ।
ਠੀਕ ਹੈ ਜੀ। ਬਾਕੀ ਚੌੜੀ ਚੂੜੀ ਬੜੀ ਹੈ, ਜਿਵੇਂ ਆਪਾਂ ਕਹਿੰਦੇ ਵੀ ਪਿੱਛੋਂ ਪਿੱਠਾ ਪੁੱਠਾ ਦੇਖੋ ਤੁਸੀਂ, ਐ ਮੱਝਾਂ ਵਰਗਾ ਗਾ ਚੌੜਾ ਪੂਰਾ, ਹਵਾਨਾ ਵੀ ਪੂਰਾ ਠੋਸ ਬਣਾਊ ਵੀ।
ਹਾਂਜੀ ਹਾਂਜੀ,
ਬਲਕਿ ਹਵਾਨੇ ਤੇ ਨਾੜਾਂ ਦੇਖੋ ਤੁਸੀਂ ਇੱਕ ਵਾਰੀ ਇੱਧਰਲੀ ਸਾਈਡ ਤੋਂ ਦੇਖ ਸਕਦੇ ਹੋ, ਤੁਹਾਨੂੰ ਦੂਸਰੀ ਸਾਈਡ ਤੇ ਥੋੜੀ ਧੁੱਪ ਪੈਂਦੀ ਆ, ਉਧਰ ਨੂੰ ਕਰੇ ਉਹਨੂੰ ਤੋੜ ਕੇ ਦਿਖਾਓ ਤੋਂ। ਦੇਖੋ ਵੇਂਜ ਵਗੈਰਾ ਦੇਖੋ ਤੁਸੀਂ ਹਵਾਨੇ ਤੇ, ਮਿਲਕ ਵੇਨ ਦੇਖੋ ਤੁਸੀਂ। ਬਾਕੀ ਫੇਸ ਕੁਆਲਿਟੀ ਵਗੈਰਾ ਚੈੱਕ ਕਰਾਉਂਦੇ ਆ। ਸੋ ਬਾਕੀ ਫੇਸ ਕੁਆਲਿਟੀ ਵਗੈਰਾ ਤੁਸੀਂ ਇਹਦੀ ਵੀ ਦੇਖ ਸਕਦੇ ਹੋ, ਬੋਦੇ ਵਾਲੀ ਵੱਛੀ ਆ ਪੂਰੀ, ਹਵਾਨਾ ਚੈੱਕ ਕਰਿਓ। ਬਾਕੀ ਮੱਲਾਂ ਵਾਂਗੂ ਤੁਰੂਗੀ, ਤੁਸੀਂ ਪਹਿਲਾਂ ਹੀ ਦੱਸਦਾ। ਬੋਡੀ weight ਬਹੁਤ ਸੋਹਣਾ ਮੇਨਟੇਨ ਕੀਤਾ ਹੋਇਆ, ਡਰਾਈ ਵੀ ਚੰਗੀ ਹੋਈ ਹੋਈ ਆ ਇਹ। ਸੋ ਦੇਖੋ ਇੱਥੋਂ ਦੇਖੋ, ਉਧਰ ਲੈ ਚੱਲ ਪੁੱਤ, ਉਧਰ ਲੈ ਚੱਲ ਮਾੜਾ ਜਿਹਾ ਖੁੱਲੇ ਥਾਂ। ਸੋ ਇੱਥੋਂ ਫੇਸ ਕੁਆਲਿਟੀ ਵਗੈਰਾ ਦੇ ਸਕਦੇ ਹੋ ਵੱਛੀ ਦੀ। ਉੱਥੇ ਜਾ ਕੇ ਰੋਕ ਲਾ ਮਾੜਾ ਜਿਹਾ, ਉੱਥੋਂ ਦਿਖਾ ਦਈਏ।
ਐ ਪੂਰੀ ਸੋਹਣਾ ਬੋਡੀ weight ਆ। ਇੱਕ ਵਾਰੀ ਫੇਸ ਕੁਆਲਿਟੀ ਇਧਰੋਂ ਦਿਖਾ ਦਈਏ ਤੁਹਾਨੂੰ, ਇਧਰੋਂ ਖਿੱਚ ਲਾ ਮਾੜੀ ਜੀ, ਬਸ ਇੱਥੇ ਰੋਕ ਲਓ। ਸੋ ਦੇਖੋ, ਇੱਥੋਂ ਪਸ਼ੂ ਦਾ ਪਤਾ ਲੱਗ ਜਾਂਦਾ ਵੀ ਹਾਈਟ, ਲੈਂਥ ਤੇ ਸੰਭੀ ਪਲੀ ਵੱਛੀ ਕਿੰਨੀ ਆ। ਲੈ ਚੱਲ ਪੁੱਤ, ਉਧਰ ਲੈ ਚੱਲ। ਸੋ ਡਰਾਈ ਵੀ ਬਹੁਤ ਵਧੀਆ ਹੋਇਆ ਹੋਣਗੀਆਂ ਵੀਰੇ, ਹਨਾ? ਇਹ ਚੰਗੇ ਦੁੱਧ ਤੋਂ ਡਰਾਈ ਹੋਈਆਂ ਵੀਆਂ।
ਹਾਂ ਹਾਂ, ਬਹੁਤ ਪਲੀਆਂ ਵੀਆਂ ਵਹਿੜਾਂ ਨੇ ਪੂਰੀਆਂ।
ਠੀਕ ਹੈ ਜੀ,
ਉਹੀ ਪਸ਼ੂ ਮੋਟਾ ਹੁੰਦਾ ਜਿਹਨੂੰ ਚੰਗੀ ਤਰ੍ਹਾਂ ਡਰਾਈ ਹੋਇਆ ਵਾ। ਜਿਹੜੇ ਅਜੇ ਕਿਸਾਨ ਵੀਰ ਦੁੱਧ ਚੋਈ ਜਾਂਦੇ ਨੇ, ਉਹ ਮਤਲਬ ਰਾਜੀ ਨਹੀਂ ਹੁੰਦਾ ਉਹਨਾਂ ਪਸ਼ੂ।
ਠੀਕ ਹੈ ਜੀ। ਸੋ ਆਪਾਂ ਪੰਜ ਵਹਿੜਾਂ ਇਹ ਦਿਖਾ ਚੁੱਕੇ ਆ, ਇਹਨਾਂ ਦੇ ਵਿੱਚੋਂ ਕੋਈ ਜੋੜਾ ਲੈਣਾ ਹੋਇਆ ਫੁੱਲ ਮਾਨਤਾਨ ਕੀਤੇ ਹੋ ਗਏ। ਛੇ ਨੰਬਰ ਤੇ ਦਿਖਾਓ ਜੀ ਆ, ਇਹਦੀ ਡਿਟੇਲ ਦੇ ਦਿਓ, ਬਾਕੀ ਫਿਰ ਵੀਡੀਓ ਲੰਬੀ ਹੋ ਜੂਗੀ। ਇੱਕ
ਇਹਨੇ ਵੀਹ ਇਹਨੇ ਵੀਹ ਕਿਲੋ ਦੁੱਧ ਦਿੱਤਾ ਵੀਰੇ, ਬਹੁਤ ਚੰਗੀ ਠੰਡੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਘਰੇ ਚੋਣ ਵਾਸਤੇ ਬਹੁਤ ਚੰਗੀ।
ਸੋ ਨਾੜ ਨੂੜ ਬਹੁਤ ਚੰਗੀ ਆ, ਤੁਸੀਂ ਦੇਖ ਸਕਦੇ ਘਰੇਲੂ ਵੀਰਾਂ ਵਾਸਤੇ।
ਹਾਂ,
ਥੋੜਾ ਜਰਸੀ ਆਪਣਾ ਕ੍ਰਾਸ ਆ ਗਿਆ ਜਰਸੀ ਦੇ ਵਿੱਚ, ਵੀਹ ਕਿਲੋ ਦੁੱਧ ਦਿੱਤਾ ਹੋਇਆਗਾ, ਹਜੇ ਕੱਚੀ ਆ ਬੱਸੀ। ਅੱਗੇ ਇਹ ਦਿਖਾਓ ਜੀ, ਇਹ ਆ ਗਈ
ਇਹ ਜਰਸੀ ਕ੍ਰਾਸ, ਇਹਨੇ ਵੀ ਚੌਵੀ ਕਿਲੋ ਦੁੱਧ ਦਿੱਤਾ ਜੀ ਪਹਿਲਾਂ।
ਸੱਤ ਨੰਬਰ ਤੇ। ਸੋ ਇਹਦੀ ਨਾੜ ਦੇਖਿਓ ਤੁਸੀਂ ਇੱਕ ਵਾਰੀ ਦੂਰੋਂ ਦੇਖੋ, ਨੇੜ ਤੋਂ ਮਿਲਕ ਵੇਨ ਦੇਖੋ ਤੁਸੀਂ ਕਿੰਨੀ ਸੋਹਣੀ ਆਉਂਦੀ ਆ। ਬਾਕੀ ਹਾਈਟ ਲੈਂਥ ਫੁੱਲ ਆ ਬੱਚੀ ਦੀ। ਥੋੜੀ ਜਿਹੀ ਉਧਰੋਂ ਵੀ ਹੱਕ ਕੇ ਦਿਖਾ ਦਿਓ ਮਾੜੀ, ਇਧਰੋਂ ਮਿਲਕ ਵੇਨ ਦਿਖਾ ਦਈਏ। ਸੋ ਅੱਠ ਨੰਬਰ ਤੇ ਆ ਗਈ ਇਹ, ਇਧਰੋਂ ਅੱਠ ਨੰਬਰ ਤੇ ਆ ਗਈ। ਸੋ ਜਰਸੀ ਦੇ ਵਿੱਚ ਕ੍ਰਾਸ ਆ, ਦੇਖੋ ਬਰੀਕ ਬਹੁਤ ਆ, ਦੁੱਧ ਚੰਗਾ ਪਾਇਆ ਹੋਇਆ ਇਹਦਾ ਵੀ ਹੈ ਨਾ,
ਬਹੁਤ ਬਰੀਕ ਬੱਸੀ ਆ, ਬਹੁਤ ਜ਼ਿਆਦਾ। ਹਾਂਜੀ ਹਾਂਜੀ, ਚੌਵੀ ਪੱਚੀ ਕਿਲੋ ਦੁੱਧ ਦਿੱਤਾ
ਚੌਵੀ ਪੱਚੀ ਕਿਲੋ ਦੁੱਧ ਇਹਨੇ ਦਿੱਤਾ ਹੋਇਆਗਾ। ਸੋ ਇਹ ਜੋੜਾ ਦਿਖਾਤਾ ਆਪਾਂ ਉਦੋਂ ਬਾਅਦ। ਸੋ ਜਰਸੀ ਦਿਖਾਓ ਜੀ ਪੰਜਾਬ ਵਾਲੀ, ਇਹਦੀ ਡਿਟੇਲ ਦਿਓ ਪਹਿਲਾਂ।
ਇਹਨੇ, ਵੀਹ ਕਿਲੋ ਦੁੱਧ ਦਿੱਤਾ ਜੀ ਪਹਿਲਾਂ ਨੇ।
ਸੋ ਦੇਖੋ ਇੱਥੋਂ ਬਰੀਡ ਬਰੂਡ ਚੈੱਕ ਕਰੋ ਬੱਚੀ ਦੀ, ਥਣ ਥੁਣ ਹੱਥੀ ਚਵਾਈ ਵਾਲਾਗਾ।
ਬਹੁਤ ਠੰਡੀ ਐਵੇਂ ਜਿਵੇਂ ਬਹਿ
ਬਾਕੀ ਢਿੱਲਾਂ ਢੁੱਲਾਂ ਬਹੁਤ ਪਈਆਂ, ਠੰਡੀ ਠੁੰਡੀ ਦੇਖੋ ਬੱਸੀ। ਪੰਜਾਬ ਵਾਲੀ ਜਰਸੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਲਾਸਟ ਤੇ ਦਿਖਾਵਾਂਗੇ ਇੱਕ ਤੋਰ ਪੁੱਤੇ ਨੂੰ ਮਾੜੀ।
ਆ ਤੋੜ ਦੇ ਪੁੱਤ।
ਸੋ ਦੇਖੋ ਪਿਓਰ ਪੰਜਾਬ ਵਾਲੀ ਜਰਸੀ ਆਪਾਂ ਤੋਰ ਕੇ ਦਿਖਾਉਣੇ ਆ, ਹਜੇ ਹਫਤਾ ਅੱਠ ਦਿਨ ਸੂਣ ਨੂੰ ਲਊਗੀ। ਦੁੱਧ ਵੀਹ ਕਿਲੋ ਦਿੱਤਾ ਹੋਇਆ, ਤੁਸੀਂ ਚਾਹੇ ਵੀਹ ਮੰਨ ਲਓ ਚਾਹੇ ਬਾਈ ਮੰਨ ਲਓ, ਦੁੱਧ ਅੱਗੇ ਤੁਹਾਡੀ ਸੇਵਾ ਦਾ ਕੋਈ। ਬਰੀਡ ਬਹੁਤ ਸੋਹਣੀ ਆ, ਹਵਾਨਾ 'ਚ ਢਿੱਲਾਂ ਬਹੁਤ ਨੇ। ਰੋਗਲਾ ਪੁੱਤ, ਇੱਥੋਂ ਇਹਦੀ ਹਾਈਟ ਲੈਂਥ ਤੇ ਬਰੀਡ ਚੈੱਕ ਕਰ ਲਿਓ, ਫੇਸ ਕੁਆਲਿਟੀ ਦੇਖ ਲਿਓ ਤੇ ਬਰੀਡ ਚੈੱਕ ਕਰ ਲਿਓ। ਪਿਓਰ ਪੰਜਾਬ ਵਾਲੀ ਜਰਸੀ ਆ ਗਈ, ਸੰਭੀ ਪਲੀ ਚੰਗੀ, ਮਤਲਬ ਵੇਟ ਬੋਡੀ ਵਧੀਆ ਹੈਗਾ ਇਹਦਾ। ਲੈ ਚੱਲ ਪੁੱਤ ਉਧਰ ਮੋੜ ਲਾ। ਬਾਕੀ ਕਲਰ ਵੀ ਬਹੁਤ ਸੋਹਣਾ ਹੈਗਾ, ਪੰਜਾਬ ਵਾਲੀ ਜਰਸੀ, ਹੱਥੀ ਚਵਾਈ ਵਾਲਾ ਥਣ ਆ ਗਿਆ। ਮਿਲਕ ਵੇਣ ਦੇਖੋ ਤੁਸੀਂ, ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਠੰਡੀ ਸੀਲ ਪਹਿਲਾਂ ਹੀ ਆਪਾਂ ਹੱਥ ਫੇਰ ਕੇ ਦਿਖਾਤਾ। ਮਤਲਬ ਸੰਭੀ ਪਲੀ ਚੰਗੀ ਹੈ, ਡਰਾਈ ਚੰਗੀ ਹੋਈ ਵੀ ਆ, ਦੁੱਧ ਵੀ ਚੰਗਾ ਪਾਊਗੀ। ਇਹਦੀ WhatsApp ਤੇ ਤੁਸੀਂ ਮੈਸੇਜ ਕਰਕੇ ਵੀਡੀਓ ਮੰਗਾ ਸਕਦੇ ਹੋ। ਇਹ ਆਪਾਂ ਇਧਰੋਂ ਜਰਸੀ ਦਿਖਾਤੀ ਪੰਜਾਬ ਵਾਲੀ, ਲਾਸਟ ਨੰਬਰ ਤੇ ਦਿਖਾਤੀ ਆਪਾਂ। ਸੋ ਇੱਕ ਇਹ ਤਾਂ ਆਪਾਂ ਗਰਲੈਂਡੋ ਸੂਈ ਹੋਈ ਹੈ ਜਿਹੜੀ, ਇਹਦੇ ਬਾਰੇ ਦੱਸੋ ਵੀਰੇ ਮਾੜਾ ਜਿਹਾ।
ਇਹਨੇ ਪਲੂਣ ਨੇ ਛੱਬੀ ਸਤਾਈ ਕਿਲੋ ਦੁੱਧ ਦਿੱਤਾ ਜੀ ਤੇ ਹੁਣ ਦੂਜੇ ਸੂਏ ਆ।
ਠੀਕ ਹੈ ਜੀ।
ਬਹੁਤ ਵੀਰਾਂ ਦੀ ਡਿਮਾਂਡ ਸੀਗੀ ਵੀ ਸਾਨੂੰ ਗਰਲੈਂਡੋ ਚਾਹੀਦੀ ਆ, ਮਤਲਬ ਬਹੁਤ ਮਤਲਬ ਔਖੀ ਮਿਲਦੀ ਹੈ ਜੀ ਚੰਗੀ। ਇੱਕ ਆਹ ਦੇਖੋ ਸਿਰ ਤੇ, ਠੰਡੀ ਬਹੁਤ ਜ਼ਿਆਦਾ।
ਸੋ ਧਾਰਾਂ ਮਾਰ ਕੇ ਦਿਖਾਓ ਵੀਰੇ ਦੀਆਂ, ਬੱਚਾ ਲਾ ਕੇ ਪਹਿਲਾਂ ਤੋਰ ਦੋ ਚਾਹੇ ਤੋਰ ਪੁੱਤ।
ਹਾਂ, ਤੋੜ ਦੇ ਤੋੜ।
ਸੋ ਦੇਖੋ, ਆਪਾਂ ਲਾਸਟ ਤੇ ਤੁਹਾਨੂੰ ਗਰਲੈਂਡੋ ਦਿਖਾ ਰਹੇ ਆ। ਤਾਜੀ ਸੂਈ, ਜੇਰ ਆ ਪਈ ਹੈ ਇਹਦੀ, ਜੇਰ ਆ ਪਈ ਆ, ਬੱਚਾ ਮੂਹਰੇ ਆ। ਆ ਦੇਖੋ, ਇੱਥੋਂ ਰੋਕ ਲਾ ਪੁੱਤ, ਰੋਕ ਲੈ ਇੱਥੇ ਮਾੜੀ। ਸੋ ਇੱਥੋਂ ਦੇਖੋ ਹਵਾਨਾ ਆਪਾਂ ਗਰਲੈਂਡੋ ਦਾ, ਥਣ ਮੇਰਾ ਥਣ ਵੀ ਬਹੁਤ ਸੋਹਣਾ, ਕੱਲਾ ਕੱਲਾ ਨਿਖੜਵਾ ਥਣ ਆ। ਹਵਾਨਾ ਇੱਕ ਵਾਰੀ ਹੋਰ ਘੁਮਾ ਲਿਆ ਮੇਰੇ ਬੰਨੇ ਨੂੰ। ਦੇਖੋ ਇੱਥੋਂ ਵਜਨ ਵਜੂਦ ਦੇਖੋ ਤੁਸੀਂ ਕਿੰਨੀ ਸਮੀ ਵੀ ਆ। ਦੁੱਧ ਬਾਈ ਕਹਿੰਦਾ ਸਤਾਈ ਅਠਾਈ ਕਿਲੋ ਪਹਿਲਾਂ ਦਿੱਤਾ ਹੋਇਆ, ਤੁਸੀਂ ਚਾਹੇ ਤੀਹ ਮੰਨ ਕੇ ਲੈ ਲਿਓ। ਥਣ ਦੇਖੋ ਬਾਕੀ ਐ ਗੁੱਲੇ ਵਾਲਾ ਥਣ ਜਿਹਨੂੰ ਆਪਾਂ ਕਹਿੰਦੇ, ਦੋਨੇ ਪਾਸੇ ਬਹਿ ਕੇ ਚੋਣ ਵਾਲਾ ਗਾ। ਆਪਾਂ ਤੁਹਾਨੂੰ ਧਾਰਾਂ ਵੀਡੀਓ 'ਚ ਮਾਰ ਕੇ ਦਿਖਾਉਣੀਆਂ। ਬਾਕੀ ਮਿਲਕ ਵੇਨ ਦੇਖੋ ਬਹੁਤ ਸੋਹਣੀ ਆਉਂਦੀ ਆ, ਹਵਾਨੇ ਤੇ ਨਾੜਾਂ ਦੇਖੋ ਉੱਭਰੀਆਂ ਵੀਆਂ। ਬਾਕੀ ਦੇਖੋ ਨਾ ਗਰਮੀ ਮੰਨੇ ਇਹ, ਦੁੱਧ ਵੀ ਚੰਗਾ ਪਾਊ, ਦੁੱਧ ਵੀ ਫੈਂਟ ਵਾਲਾ ਹੋਊ। ਲੈ ਚੱਲ ਪੁੱਤ ਉਧਰ ਦੀ ਪਰਾਂ ਨੂੰ ਮੋੜ ਕੇ ਲੈ ਚੱਲ, ਬੱਚੇ ਕੋਲੇ ਲੈ ਚੱਲ, ਧਾਰਾਂ ਮਾਰ ਕੇ ਦਿਖਾਓ ਇਹਦੀਆਂ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਹਾਂ। ਸੋ ਲਾਸਟ ਤੱਕ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਧੰਨਵਾਦ। ਹੁਣ ਤੁਹਾਨੂੰ ਧਾਰਾਂ ਮਾਰ ਕੇ ਦਿਖਾਉਣੇ ਆ। ਜੇਰ ਜੱਪਾ ਡੰਨ ਇਹਦਾ, ਆ ਪਈ ਆ ਜੇਰ ਇਹਦੀ। ਸੋ ਦੇਖੋ ਐ ਪੂਰੀ ਪੋਲੀ ਤੇ ਮੋਟੀ ਚਵਾਈ ਆ, ਦੋਨੇ ਪਾਸੇ ਬਹਿ ਕੇ ਵੀਰ ਬਹਿ ਕੇ ਚੋਂਦੇ ਆ। ਦੇਖੋ ਤੁਸੀਂ, ਕੋਈ ਮੇਰਾ ਵੀਰ ਆਨਲਾਈਨ ਮੰਗਾਊਗਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ, ਪੋਲੀ ਤੇ ਮੋਟੀ ਚਵਾਈ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।